ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਦੋਸਤ, ਮਿੱਤਰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਪੁਰਾਣੇ ਸਮੇਂ ਤੇ ਅੱਜ ਦੇ ਸਮੇਂ ਵਿੱਚ ਇੰਨਾ ਫਰਕ ਕਿਉਂ ਹੈ? ਇਹ ਸਾਡੇ ਬਹੁਤ ਹੀ ਮਸ਼ਹੂਰ ਕਥਾਵਾਚਕ, ਕਵੀ, ਰਾਈਟਰ, ਲੇਖਕ ਜੋ ਪੰਜਾਬ ਦੇ ਪ੍ਰਸਿੱਧ ਸੀਗੇ, ਤਾਂ ਉਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਦੇ ਸ਼ਬਦਾਂ ਦੇ ਬਾਣਾਂ ਵਿੱਚ ਪਰੋ ਕੇ ਰੱਖਿਆ ਹੋਇਆ ਸੀ। ਕੁਛ ਉਹਨਾਂ ਦੇ ਸ਼ਬਦ, ਕੁਛ ਸਾਡੀ ਆਪਣੀ ਕਹਾਣੀ ਅਸੀਂ ਇਹਨਾਂ ਲਾਈਨਾਂ ਵਿੱਚ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਅਗਰ ਵੀਡੀਓ ਵਧੀਆ ਲੱਗੇ, ਗੱਲਾਂ ਵਧੀਆ ਲੱਗਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸੁਣਾ ਰਹੇ ਹਾਂ ਜੀ, ਕਵੀ ਕੀ ਕਹਿੰਦਾ ਹੈ ਕਿ ਖਾਣ ਲਈ ਸਾਦੀ ਦਾਲ ਅਤੇ ਰੋਟੀ ਹੁੰਦੀ ਸੀ, ਪਰ ਫਿਰ ਵੀ ਕਿਸੇ ਨੂੰ ਖੂਨ ਦੀ ਘਾਟ ਨਹੀਂ ਹੁੰਦੀ ਸੀ। ਪੁਰਾਣੇ ਸਮਿਆਂ ਦੀ ਗੱਲ ਕਰਦਾ ਹੈ ਕਵੀ ਕਿ ਖਾਣ ਨੂੰ ਸਾਦੀ ਦਾਲ ਅਤੇ ਰੋਟੀ ਹੁੰਦੀ ਸੀ, ਪਰ ਫਿਰ ਵੀ ਕਿਸੇ ਨੂੰ ਖੂਨ ਦੀ ਘਾਟ ਨਹੀਂ ਹੁੰਦੀ ਸੀ। ਪਤਾ ਨਹੀਂ ਕਿਉਂ। ਸਕੂਲ ਵਿੱਚ ਅਧਿਆਪਕ ਕੰਨ ਖਿੱਚਦੇ ਸਨ, ਡੰਡਿਆਂ ਨਾਲ ਕੁੱਟ ਪੈਂਦੀ ਸੀ, ਪਰ ਕੋਈ ਬੱਚਾ ਸਕੂਲ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੁੰਦਾ ਸੀ ਅਤੇ ਖੁਦਕੁਸ਼ੀ ਵੀ ਨਹੀਂ ਕਰਦਾ ਸੀ। ਪਤਾ ਨਹੀਂ ਕਿਉਂ। ਬਚਪਨ ਵਿੱਚ ਮਹਿੰਗੇ ਖਿਡੌਣੇ ਨਹੀਂ ਮਿਲਦੇ ਸੀ, ਪਰ ਹਰ ਖੇਡ ਵਿੱਚ ਭਰਪੂਰ ਆਨੰਦ ਆਉਂਦਾ ਸੀ। ਘਰ ਕੱਚੇ ਹੁੰਦੇ ਸੀ ਤੇ ਕਮਰੇ ਵੀ ਘੱਟ ਹੁੰਦੇ ਸੀ। ਬੁੱਢੇ ਮਾਂ ਪਿਓ ਕਦੇ ਵੀ ਬਿਰਧ ਆਸ਼ਰਮ ਨਹੀਂ ਜਾਂਦੇ ਸੀ। ਪਤਾ ਨਹੀਂ ਕਿਉਂ। ਘਰ ਵਿੱਚ ਗਾਂ ਲਈ, ਕੁੱਤੇ ਲਈ, ਪ੍ਰਾਹੁਣਿਆਂ ਲਈ ਰੋਟੀਆਂ ਬਣਦੀਆਂ ਸਨ, ਫਿਰ ਵੀ ਘਰ ਵਿੱਚ ਬਜਟ ਬਹੁਤ ਸੰਤੁਲਿਤ ਰਹਿੰਦਾ ਸੀਗਾ, ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ ਸੀ। ਤੇ ਅੱਜ ਆਪਣੇ ਪਰਿਵਾਰ ਦੀ ਰੋਟੀ ਚਲਾਉਣ ਲਈ ਵੀ ਸਾਰੀ ਚੀਜ਼ ਜੋ ਮਹਿੰਗੀ ਲੱਗਦੀ ਹੈ, ਪਤਾ ਨਹੀਂ ਕਿਉਂ। ਘਰ ਦੀਆਂ ਔਰਤਾਂ ਲਈ ਜਿੰਮ ਜਾਂ ਕਸਰਤ ਕਰਨ ਲਈ ਕੋਈ ਸਾਧਨ ਨਹੀਂ ਹੁੰਦਾ ਸੀ, ਫਿਰ ਵੀ ਔਰਤਾਂ ਤੰਦਰੁਸਤ ਹੁੰਦੀਆਂ ਸੀ। ਪਤਾ ਨਹੀਂ ਕਿਉਂ। ਭਰਾ ਭਰਾ ਵਿੱਚ, ਭੈਣ ਭਰਾ ਵਿੱਚ ਕਈ ਵਾਰ ਲੜਾਈਆਂ ਹੁੰਦੀਆਂ ਸਨ, ਆਪਸ ਵਿੱਚ ਕੁੱਟਮਾਰ ਤੱਕ ਹੋ ਜਾਂਦੀ ਸੀ, ਪਰ ਆਪਸ ਵਿੱਚ ਈਰਖਾ ਨਹੀਂ ਹੁੰਦੀ ਸੀ। ਪਤਾ ਨਹੀਂ ਕਿਉਂ। ਪਰਿਵਾਰ ਦੀ ਬਹੁਤ ਹੀ ਵੱਡੇ ਜੋ ਹੁੰਦੇ ਸੀਗੇ ਮਾਂ ਪਿਓ ਤੇ ਗੁਆਂਢੀਆਂ ਦੇ ਬੱਚੇ, ਆਪਦੇ ਬੱਚੇ ਸਾਰਾ ਦਿਨ ਖੇਡਦੇ ਸੀ, ਫਿਰ ਵੀ ਘਰਾਂ ਵਿੱਚ ਹੀ ਵਿਆਹ ਹੋ ਜਾਂਦੇ ਸੀ। ਕਦੇ ਕੋਈ ਮੈਰਿਜ ਪੈਲੇਸ ਜਾਂ ਅਲੱਗ ਤੋਂ ਜਗ੍ਹਾ ਬੁੱਕ ਨਹੀਂ ਕਰਨੀ ਪੈਂਦੀ ਸੀ। ਤੇ ਮਾਂ ਬਾਪ ਛੋਟੀ ਜਿਹੀ ਗੱਲ ਕਾਰਨ ਵੀ ਥੱਪੜ ਮਾਰ ਦਿੰਦੇ ਸਨ, ਪਰ ਉਹਨਾਂ ਦਾ ਮਾਨ ਸਨਮਾਨ ਕਦੇ ਵੀ ਘੱਟ ਨਹੀਂ ਹੁੰਦਾ ਸੀ। ਪਤਾ ਨਹੀਂ ਕਿਉਂ। ਅਜਿਹੇ ਕਈ ਸਵਾਲ ਹਨ ਜਿਨ੍ਹਾਂ ਦਾ ਜਵਾਬ ਕਵੀ ਅਤੇ ਮੈਂ ਤੁਹਾਡੇ ਕੋਲੋਂ ਲੱਭ ਰਿਹਾ। ਅਗਰ ਕੋਈ ਬੁੱਧੀਮਾਨ ਸੱਜਣ ਇਹਨਾਂ ਸਵਾਲਾਂ ਦਾ ਜਵਾਬ ਦੇਣ ਦਾ ਇੱਛੁਕ ਹੋਵੇ ਤਾਂ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਜਵਾਬ ਜ਼ਰੂਰ ਦੇਵੇ। ਤਾਂ ਸਾਡੇ ਚੈਨਲ ਨਾਲ ਜੁੜੇ ਰਹਿਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਹੋਰ ਗੱਲਾਂ ਜਾਣਨ ਵਾਸਤੇ ਬਹੁਤ ਬਹੁਤ ਧੰਨਵਾਦ ਸਾਥੀਓ। Thank you.